ਗੁਰੂ ਪਿਆਰਿਓ, ਅੱਜ ਇੱਕ ਵੀਰ ਨੇ ਮੈਨੂੰ ਪ੍ਰਸ਼ਨ ਕੀਤਾ ਕਿ ਇਹ ਸੰਸਾਰ ਦੇ ਉੱਤੇ ਜਿੰਨੇ ਵੀ ਮਨੁੱਖ ਨੇ, ਇਨਸਾਨ ਨੇ, ਉਹ ਸਾਰੇ ਰੱਬ ਦਾ ਰੂਪ ਨੇ, ਪਰ ਅਸੀਂ ਕੁਝ ਲੋਕਾਂ ਨੂੰ ਭੈੜੇ ਲੋਕ, ਮਾੜੇ ਲੋਕ ਜਾਂ ਜ਼ੁਲਮੀ ਲੋਕ ਕਹਿ ਕੇ ਬੁਲਾਉਂਦੇ ਹਾਂ। ਕੀ ਉਹ ਰੱਬ ਦਾ ਰੂਪ ਨਹੀਂ ਹਨ? ਜੇ ਉਹ ਰੱਬ ਦਾ ਰੂਪ ਨਹੀਂ ਤਾਂ ਕਿਉਂ? ਉਸ ਵੀਰ ਨੇ ਗਿਣਵੇਂ ਚੁਣਵੇਂ ਨਾਮ ਵੀ ਦੱਸੇ, ਜਿਵੇਂ ਉਹਨੇ ਆਖਿਆ ਕਿ ਜਿਵੇਂ ਕਿ ਚੰਗੇਜ ਖਾਂ ਵਰਗੇ ਹੋ ਗਏ, ਜਹਾਂਗੀਰ ਬਾਦਸ਼ਾਹ, ਔਰੰਗਜ਼ੇਬ ਵਰਗੇ ਹੋ ਗਏ, ਜਿਨ੍ਹਾਂ ਨੇ ਜ਼ੁਲਮ ਕਮਾਇਆ, ਕੀ ਉਹ ਰੱਬ ਦਾ ਰੂਪ ਸੀ ਜਾਂ ਨਹੀਂ? ਵਜ਼ੀਰ ਖਾਨ ਵਰਗੇ, ਫਰੁੱਖਸ਼ੀਅਰ ਖਾਨ ਵਰਗੇ, ਚੰਦੂ ਗੰਗੂ ਬ੍ਰਾਹਮਣ ਵਰਗੇ, ਜਿਨ੍ਹਾਂ ਨੇ ਗੁਰੂ ਘਰ ਨਾਲ ਧਰੋਹ ਕਮਾਇਆ, ਕੀ ਉਹ ਰੱਬ ਦਾ ਰੂਪ ਸੀ ਜਾਂ ਨਹੀਂ? ਜੇ ਉਹ ਰੱਬ ਦਾ ਰੂਪ ਨਹੀਂ ਸੀ ਤਾਂ ਫਿਰ ਇਹ ਕਿਉਂ ਆਖਿਆ ਜਾ ਰਿਹਾ ਹੈ ਕਿ ਸਾਰਾ ਸੰਸਾਰ ਹੀ ਰੱਬ ਦਾ ਰੂਪ ਹੈ? ਇਹਦੇ ਬਾਰੇ ਜ਼ਰੂਰ ਦੱਸੋ। ਸੋ ਗੁਰੂ ਪਿਆਰਿਓ, ਉਸ ਵੀਰ ਨੇ ਜਿਹੜਾ ਸਵਾਲ ਕੀਤਾ ਬਹੁਤ ਵਧੀਆ ਸਵਾਲ ਕੀਤਾ, ਔਰ ਆਪਾਂ ਇਸ ਸਵਾਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੋਂ ਜਾਣਨ ਦਾ ਯਤਨ ਕਰਾਂਗੇ, ਕਿਉਂਕਿ ਸਤਿਗੁਰਾਂ ਦੀ ਬਾਣੀ ਦੇ ਵਿੱਚ ਹਰ ਸਵਾਲ ਦਾ ਜਵਾਬ ਹੈ, ਜੇਕਰ ਅਸੀਂ ਸਤਿਗੁਰਾਂ ਦੀ ਬਾਣੀ ਨੂੰ ਪੜ੍ਹ ਕੇ ਮੰਨੀਏ ਜਾਂ ਸਮਝੀਏ। ਪਹਿਲੀ ਬੇਨਤੀ ਤਾਂ ਇਹੋ ਹੈ ਕਿ ਇਸ ਵੀਡੀਓ ਨੂੰ ਪੂਰੀ ਸੁਣਿਓ, ਫਿਰ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ ਤਾਂ ਸਤਿਗੁਰਾਂ ਨੇ ਬਿਲਕੁਲ ਸਪਸ਼ਟ ਕਰ ਦਿੱਤਾ। ਸਤਿਗੁਰੂ ਕਬੀਰ ਸਾਹਿਬ ਤਾਂ ਕਹਿੰਦੇ ਨੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਗੱਲ ਤਾਂ ਬਿਲਕੁਲ ਸਪਸ਼ਟ ਹੈ, ਜਦੋਂ ਇਨਸਾਨ ਜਨਮ ਲੈਂਦਾ ਹੈ, ਇਹ ਸੰਸਾਰ ਦੇ ਉੱਤੇ ਆਉਂਦਾ ਹੈ, ਉਹ ਰੱਬ ਦਾ, ਪਰਮੇਸ਼ਰ ਦਾ ਰੂਪ ਹੈ, ਪਰ ਉਹ ਆਪਦੇ ਕਰਮਾਂ ਕਰਕੇ, ਚੰਗੇ ਕਰਮਾਂ ਕਰਕੇ ਚੰਗਾ ਮੰਨਿਆ ਜਾਂਦਾ ਹੈ, ਮਾੜੇ ਕਰਮਾਂ ਕਰਕੇ ਮਾੜਾ ਮੰਨਿਆ ਜਾਂਦਾ ਹੈ। ਤਾਂਹੀਓ ਕਬੀਰ ਸਾਹਿਬ ਨੇ ਆਖਿਆ ਹੈ ਤਾਂ ਇਹ ਸਾਰੇ ਅਕਾਲ ਪੁਰਖ ਦਾ ਰੂਪ, ਪਰ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਮਾੜੇ ਕਰਮ ਕਰਕੇ ਮਾੜੇ ਬਣ ਜਾਂਦੇ ਨੇ, ਚੰਗੇ ਕਰਮ ਕਰਕੇ ਚੰਗੇ ਬਣ ਜਾਂਦੇ ਨੇ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਤਾਂ ਬਿਲਕੁਲ ਸਪਸ਼ਟ ਕਰ ਦਿੱਤਾ। ਸਤਿਗੁਰ ਕਹਿੰਦੇ, ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ। ਹੇ ਰੱਬਾ, ਹੇ ਅਕਾਲ ਪੁਰਖ, ਸਾਡੇ ਵਿੱਚ ਤੇ ਤੁਹਾਡੇ ਵਿੱਚ ਅੰਤਰ ਕਿਹੋ ਜਿਹਾ ਹੈ? ਤੇ ਸਤਿਗੁਰ ਕਹਿੰਦੇ, ਕਨਕ ਕਟਕ ਜਲ ਤਰੰਗ ਜੈਸਾ। ਦੋ ਉਦਾਹਰਨਾਂ ਦਿੰਦੇ ਨੇ, ਇੱਕ ਸੋਨੇ ਦੀ ਤੇ ਦੂਜੀ ਜਲ ਦੀ, ਪਾਣੀ ਦੀ ਉਦਾਹਰਨ ਦਿੰਦੇ ਨੇ। ਸੋਨੇ ਦੀ ਉਦਾਹਰਨ ਕਿਵੇਂ? ਕਹਿੰਦੇ ਇੱਕ ਸੋਨੇ ਦਾ ਬਹੁਤ ਵੱਡਾ ਪਹਾੜ ਹੈ, ਉਸ ਸੋਨੇ ਦੇ ਪਹਾੜ ਦੇ ਵਿੱਚੋਂ ਕਨਕ ਮਤਲਬ ਸੋਨਾ, ਇੱਕ ਛੋਟਾ ਜਿਹਾ ਕੜਾ ਬਣਾ ਲਿਆ ਜਾਵੇ, ਜਾਂ ਉਸ ਸੋਨੇ ਦੇ ਪਹਾੜ ਦੇ ਵਿੱਚੋਂ ਕੁਝ ਗਹਿਣੇ ਬਣਾ ਲਏ ਜਾਣ। ਹੁਣ ਉਹ ਜਿਹੜੇ ਗਹਿਣੇ ਨੇ ਉਹ ਹੈ ਤਾਂ ਸੋਨੇ ਦੇ ਪਹਾੜ ਦੇ ਵਿੱਚੋਂ ਬਣਾਏ ਗਏ, ਪਰ ਹੈ ਸੋਨੇ ਦਾ ਹੀ ਰੂਪ, ਬਿਲਕੁਲ ਸ਼ੁੱਧ ਨੇ। ਤੇ ਦੂਜੀ ਉਦਾਹਰਨ ਦਿੰਦੇ ਨੇ ਜਲ ਤਰੰਗ ਜੈਸਾ, ਜਿਵੇਂ ਸਮੁੰਦਰ ਦੇ ਵਿੱਚ ਤੂਫਾਨ ਆਉਂਦਾ, ਛੱਲਾਂ ਵੱਜਦੀਆਂ ਨੇ, ਉਹਦੀਆਂ ਤਰੰਗਾਂ ਉੱਠਦੀਆਂ ਨੇ, ਪਰ ਉਹ ਜਿਹੜਾ ਜਲ ਹੈ ਭਾਵੇਂ ਕਿ ਸਮੁੰਦਰ ਤੋਂ ਵੱਖ ਹੋਇਆ ਹੈ ਤਰੰਗਾਂ ਦੇ ਰੂਪ ਦੇ ਵਿੱਚ, ਹੈ ਸਮੁੰਦਰ ਦਾ ਹੀ ਰੂਪ। ਇਸੇ ਤਰ੍ਹਾਂ ਅਸੀਂ ਹਾਂ, ਭਾਵੇਂ ਉਹ ਔਰੰਗਜ਼ੇਬ ਸੀ, ਭਾਵੇਂ ਉਹ ਵਜ਼ੀਰ ਖਾਨ ਸੀ, ਭਾਵੇਂ ਉਹ ਕੋਈ ਵੀ ਵੱਡੇ ਤੋਂ ਵੱਡਾ ਜ਼ਾਲਮ ਕਿਉਂ ਨਾ ਹੋਵੇ, ਜਦੋਂ ਉਹ ਇਹ ਸੰਸਾਰ ਦੇ ਉੱਤੇ ਮਾਂ ਦੇ ਪੇਟ ਦੇ ਵਿੱਚੋਂ ਜਨਮ ਲਿਆ, ਉਹ ਰੱਬ ਦਾ ਰੂਪ ਸੀ, ਪਰ ਉਹ ਮਾੜੇ ਕਰਮਾਂ ਕਰਕੇ ਰੱਬ ਦੇ ਰੂਪ ਤੋਂ ਮੁਨਕਰ ਹੋ ਗਿਆ। ਕਿਵੇਂ? ਆਪਾਂ ਇਸੇ ਉਦਾਹਰਨ ਤੋਂ ਸਮਝਦੇ ਹਾਂ ਜੋ Guru Ravidas ਮਹਾਰਾਜ ਆਪਣੀ ਬਾਣੀ 'ਚ ਦਿੰਦੇ ਨੇ, ਕਨਕ ਕਟਕ ਜਲ ਤਰੰਗ ਜੈਸਾ ਤੋਂ। ਜਿਹੜਾ ਸੋਨੇ ਦਾ ਪਹਾੜ ਹੈ, ਜਦੋਂ ਉਹ ਸੋਨੇ ਦੇ ਪਹਾੜ ਤੋਂ ਇੱਕ ਕੜਾ ਬਣਾਇਆ ਜਾਂਦਾ ਜਾਂ ਗਹਿਣਾ ਬਣਾਇਆ ਜਾਂਦਾ, ਉਹ ਓਨਾ ਤੱਕ ਸ਼ੁੱਧ ਹੈ ਜਿੰਨਾ ਤੱਕ ਉਹਦੇ ਵਿੱਚ ਮਿਲਾਵਟ ਨਹੀਂ ਹੁੰਦੀ। ਜਦੋਂ ਉਹ ਸੋਨੇ ਦੇ ਵਿੱਚ, ਗਹਿਣਿਆਂ ਦੇ ਵਿੱਚ ਜਾਂ ਸੋਨੇ ਦੇ ਕੜੇ ਦੇ ਵਿੱਚ ਮਿਲਾਵਟ ਹੋ ਜਾਵੇ ਤਾਂ ਉਹ ਸੋਨੇ ਦੇ ਪਹਾੜ ਵਾਂਗੂ ਸ਼ੁੱਧ ਨਹੀਂ ਰਹਿੰਦਾ, ਉਹਦੇ ਵਿੱਚ ਮਿਲਾਵਟ ਆ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਅਸੀਂ ਜਨਮ ਲਿਆ, ਸੰਸਾਰ ਦੇ ਉੱਤੇ ਆਏ, ਜਿੰਨਾ ਤੱਕ ਅਸੀਂ ਰੱਬ ਦੇ ਨਾਲ ਜੁੜੇ ਰਹੇ, ਚੰਗੇ ਕਰਮ ਕਰਦੇ ਰਹੇ, ਅਸੀਂ ਚੰਗੇ ਇਨਸਾਨ ਬਣੇ ਰਹੇ। ਜਦੋਂ ਹੀ ਅਸੀਂ ਮਾੜੇ ਕਰਮ ਕਰਨੇ ਸ਼ੁਰੂ ਕਰ ਦਿੱਤੇ, ਉਦੋਂ ਤੋਂ ਹੀ ਅਸੀਂ ਮਾੜੇ ਮਨੁੱਖ ਬਣ ਗਏ, ਮਾੜੇ ਲੋਕ ਬਣ ਗਏ। ਉਹ ਭਾਵੇਂ ਔਰੰਗਜ਼ੇਬ ਸੀ, ਭਾਵੇਂ ਵਜ਼ੀਰ ਖਾਂ ਸੀ, ਭਾਵੇਂ ਚੰਗੇਜ਼ ਖਾਂ ਸੀ, ਦੁਨੀਆ ਦਾ ਵੱਡੇ ਤੋਂ ਵੱਡਾ ਜ਼ੁਲਮੀ ਸੀ, ਉਹ ਮਾੜਾ ਮਨੁੱਖ ਹੀ ਗਿਣਿਆ ਗਿਆ, ਉਹਨੂੰ ਰੱਬ ਦਾ ਰੂਪ ਨਹੀਂ ਕਿਹਾ ਗਿਆ। ਕਰਮਾਂ ਦੇ ਕਰਕੇ ਜੰਮਿਆ ਉਹ ਰੱਬ ਦਾ ਰੂਪ ਹੀ ਸੀ। ਮਾਂ ਦੇ ਪੇਟ ਦੇ ਵਿੱਚੋਂ ਜਦੋਂ ਉਹਨੇ ਜਨਮ ਲਿਆ, ਹੈ ਉਹ ਰੱਬ ਦਾ ਰੂਪ ਸੀ, ਪਰ ਮਾੜੇ ਕਰਮਾਂ ਕਰਕੇ, ਭੈੜੇ ਕਰਮਾਂ ਕਰਕੇ ਉਹ ਰੱਬ ਦਾ ਰੂਪ ਨਹੀਂ ਆਖਿਆ ਜਾਏਗਾ। ਜਿਵੇਂ ਸਮੁੰਦਰ ਦੇ ਵਿੱਚੋਂ ਇੱਕ ਲਹਿਰ ਉੱਠ ਕੇ ਫਿਰ ਸਮੁੰਦਰ ਵਿੱਚ ਸਮਾ ਜਾਂਦੀ ਹੈ, ਉਹ ਸਮੁੰਦਰ ਦਾ ਹਿੱਸਾ ਮੰਨੀ ਜਾਏਗੀ। ਪਰ ਜੇ ਉਹ ਸਮੁੰਦਰ ਦੇ ਵਿੱਚੋਂ ਲਹਿਰ ਉੱਠ ਕੇ ਇੱਕ ਪਾਸੇ ਆ ਕੇ ਜ਼ਮੀਨ 'ਤੇ ਡਿੱਗ ਪੈਂਦੀ ਹੈ, ਫਿਰ ਉਹ ਥੋੜ੍ਹੇ ਦਿਨਾਂ ਦੇ ਵਿੱਚ ਚਿੱਕੜ ਬਣ ਜਾਂਦੀ ਹੈ, ਉਹਦੇ ਵਿੱਚ ਜੀਅ ਜੰਤੂ ਪੈਦਾ ਹੋ ਜਾਂਦੇ ਨੇ, ਕੀੜੇ ਮਕੌੜੇ ਪੈਦਾ ਹੋ ਜਾਂਦੇ ਨੇ, ਇੱਕ ਛੱਪੜ ਦਾ ਰੂਪ ਧਾਰਨ ਕਰ ਲੈਂਦੀ ਹੈ, ਗੰਦਗੀ ਦਾ ਰੂਪ ਧਾਰਨ ਕਰ ਲੈਂਦੀ ਹੈ। ਉਹੀ ਪਾਣੀ ਦੀ ਛੱਲ ਸਮੁੰਦਰ ਦਾ ਰੂਪ ਨਹੀਂ ਅਖਵਾਏਗੀ। ਜੇ ਸਮੁੰਦਰ ਤੋਂ ਟੁੱਟ ਜਾਵੇ, ਜਿਵੇਂ ਇੱਕ ਸੋਨੇ ਦੇ ਪਹਾੜ ਤੋਂ ਇੱਕ ਕੜਾ ਟੁੱਟ ਕੇ ਵੱਖਰਾ ਹੋ ਕੇ ਉਹਦੇ ਵਿੱਚ ਮਿਲਾਵਟ ਹੋ ਗਈ ਤੇ ਉਹ ਸੋਨੇ ਦਾ ਰੂਪ ਨਹੀਂ ਆਖਿਆ ਜਾਏਗਾ। ਜਿਵੇਂ ਇੱਕ ਸਮੁੰਦਰ ਦੇ ਵਿੱਚੋਂ ਇੱਕ ਛੱਲ ਪਾਣੀ ਦੀ ਉੱਠ ਕੇ ਬਾਹਰ ਡਿੱਗ ਪਵੇ ਜ਼ਮੀਨ ਤੇ, ਉਹ ਚਿੱਕੜ ਦਾ ਰੂਪ ਧਾਰਨ ਕਰ ਲਏਗੀ, ਉਹਨੂੰ ਸਮੁੰਦਰ ਦਾ ਰੂਪ ਨਹੀਂ ਆਖਿਆ ਜਾਏਗਾ। ਇਸੇ ਤਰ੍ਹਾਂ ਜਦੋਂ ਅਸੀਂ ਇਸ ਸੰਸਾਰ ਦੇ ਉੱਤੇ ਅਕਾਲ ਪੁਰਖ ਨਾਲੋਂ, ਵਾਹਿਗੁਰੂ ਨਾਲੋਂ, ਸਤਿਗੁਰ ਨਾਲੋਂ ਟੁੱਟ ਜਾਂਦੇ ਹਾਂ, ਮਾੜੇ ਕਰਮਾਂ ਦੇ ਵਿੱਚ ਪੈ ਜਾਂਦੇ ਹਾਂ ਜਾਂ ਮਾੜੇ ਵਿਕਾਰ ਕਰਨੇ ਸ਼ੁਰੂ ਕਰ ਦਿੰਦੇ ਹਾਂ, ਤਾਂ ਅਸੀਂ ਵੀ ਰੱਬ ਦਾ ਰੂਪ ਨਹੀਂ ਕਹੇ ਜਾਵਾਂਗੇ।
ਸੋ ਗੁਰੂ ਪਿਆਰਿਓ, ਅਸੀਂ ਰੱਬ ਦਾ ਰੂਪ ਉਦੋਂ ਤੱਕ ਆ ਜਦੋਂ ਅਸੀਂ ਆਪਣੇ ਰੱਬ ਨਾਲ ਜੁੜੇ ਹੋਏ ਹਾਂ। ਸੋਨੇ ਦਾ ਕੜਾ ਉਦੋਂ ਤੱਕ ਸੋਨਾ ਹੈ ਜਦੋਂ ਤੱਕ ਉਹਦੇ ਵਿੱਚ ਮਿਲਾਵਟ ਨਹੀਂ ਹੁੰਦੀ। ਸਮੁੰਦਰ ਦੀ ਛੱਲ ਉਦੋਂ ਤੱਕ ਸਮੁੰਦਰ ਦਾ ਰੂਪ ਹੈ ਜਦੋਂ ਤੱਕ ਉਹ ਆਪਣੇ ਧੁਰੇ ਨਾਲ ਜੁੜੀ ਹੋਈ ਹੈ। ਅਸੀਂ ਵੀ ਉਦੋਂ ਤੱਕ ਰੱਬ ਦਾ ਰੂਪ ਹਾਂ, ਭਾਵੇਂ ਉਹ ਕੋਈ ਵੀ ਸੀ, ਜਿੰਨੇ ਜ਼ੁਲਮੀ ਤੋਂ ਜ਼ੁਲਮੀ ਸੀ, ਜਦੋਂ ਉਹ ਰੱਬ ਤੋਂ ਟੁੱਟ ਕੇ ਆਪਣੇ ਮਨ ਦੇ ਪਿੱਛੇ ਲੱਗ ਕੇ ਇੱਥੇ ਜ਼ੁਲਮ ਕਮਾਉਣ ਲੱਗੇ, ਉਹ ਰੱਬ ਦਾ ਰੂਪ ਨਹੀਂ ਅਖਵਾਏ ਗਏ। ਫਿਰ ਉਹਨਾਂ ਨੂੰ ਸ਼ੈਤਾਨ, ਮਾੜੇ ਲੋਕ, ਭੈੜੇ ਲੋਕ, ਮੁਗਲ ਜਾਂ ਉਹਨਾਂ ਨੂੰ ਮਾੜੇ ਤੋਂ ਮਾੜੇ ਇਨਸਾਨ ਆਖਿਆ ਗਿਆ। ਉਹਨਾਂ ਨੂੰ ਕਿਸੇ ਇਨਸਾਨਾਂ ਦੀ ਕੈਟਾਗਰੀ ਵਿੱਚ ਨਹੀਂ ਰੱਖਿਆ ਗਿਆ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਇਹ ਸਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਸੰਸਾਰ ਦੇ ਉੱਤੇ ਜਦੋਂ ਮਨੁੱਖ ਜਨਮ ਲੈਂਦਾ ਹੈ, ਉਹ ਰੱਬ ਦਾ ਰੂਪ ਹੁੰਦਾ ਹੈ, ਪਰ ਜਦੋਂ ਉਹ ਰੱਬ ਨਾਲੋਂ ਟੁੱਟ ਜਾਂਦਾ ਹੈ, ਉਹ ਸ਼ੈਤਾਨ ਦਾ ਰੂਪ ਬਣ ਜਾਂਦਾ ਹੈ। ਉਹ ਭਾਵੇਂ ਅਸੀਂ ਕਿਉਂ ਨਾ ਹੋਈਏ, ਭਾਵੇਂ ਉਹ ਔਰੰਗਜ਼ੇਬ ਕਿਉਂ ਨਾ ਹੋਵੇ, ਭਾਵੇਂ ਉਹ ਵਜ਼ੀਰ ਖਾਨ ਕਿਉਂ ਨਾ ਹੋਵੇ, ਭਾਵੇਂ ਉਹ ਚੰਦੂ ਗੰਗੂ ਵਰਗੇ ਕਿਉਂ ਨਾ ਹੋਣ, ਉਹਨਾਂ ਨੂੰ ਇਨਸਾਨ ਕਹਿਣਾ ਤਾਂ ਬੜੇ ਦੂਰ ਦੀ ਗੱਲ, ਉਹਨਾਂ ਨੂੰ ਰੱਬ ਦਾ ਰੂਪ ਕਹਿਣਾ ਤਾਂ ਬੜੇ ਦੂਰ ਦੀ ਗੱਲ, ਉਹ ਤਾਂ ਇਸ ਕੈਟਾਗਰੀ ਤੋਂ ਹੀ ਡਿੱਗੇ ਹੋਏ ਨੇ, ਇਨਸਾਨੀਅਤ ਤੋਂ ਹੀ ਡਿੱਗੇ ਹੋਏ ਨੇ। ਇਸ ਕਰਕੇ ਉਹਨਾਂ ਨੂੰ ਸ਼ੈਤਾਨ ਆਖਿਆ ਗਿਆ ਹੈ। ਮੇਰੇ ਖਿਆਲ ਨਾਲ ਇਹ ਆਪ ਜੀ ਨੂੰ ਵਿਚਾਰ ਸਮਝ ਲੱਗ ਚੁੱਕੀ ਹੋਵੇਗੀ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਜੋ ਵੀ ਤੁਹਾਡੇ ਕੋਲੇ ਅਗਲੀ ਵੀਡੀਓ ਆਏਗੀ, ਉਹ ਤੁਹਾਡੇ ਕੋਲੇ ਤਦ ਪਹੁੰਚੇਗੀ ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।